ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਨਾ ਸਾਰਿਆਂ ਨਾਲ ਇੱਕ ਗੱਲ ਸ਼ੇਅਰ ਕਰਨੀ ਸੀਗੀ ਤੇ ਆਪਣੇ ਹਨਾ ਮੇਰੇ ਇੱਕ ਫਰੈਂਡ ਦਾ ਮੈਨੂੰ ਫੋਨ ਆਇਆ, ਹੋਰ ਕੰਟਰੀ 'ਚ ਰਹਿੰਦਾ, ਕਿਤੇ ਅਮਰੀਕਾ 'ਚ ਨਹੀਂ ਰਹਿੰਦਾ। ਕਹਿੰਦਾ ਸਾਡੇ ਪਿੰਡੋਂ ਯਾਰ ਮੁੰਡਾ, ਉਹਨੂੰ ਕੰਮ ਤੇ ਰੱਖ ਲੂੰ? ਮੈਂ ਕਿਹਾ ਰੱਖ ਲੂੰਗਾ ਹਨਾ। ਉਹਨੇ ਭੇਜੇ ਦੋ ਕੁ, ਇੱਕ ਪਹਿਲਾਂ ਭੇਜਿਆ, ਇੱਕ ਚੱਲ ਬਾਅਦ 'ਚ। ਤੇ ਜਿਹੜਾ ਮੁੰਡਾ ਇੱਕ ਪਹਿਲਾਂ ਆਇਆ ਸੀ ਹਨਾ, ਤੇ ਉਹਨੇ ਕੀ ਕੀਤਾ, ਉਹਨੇ ਹਨਾ ਆਪਣੇ ਉਹਨੂੰ ਐਨ ਔਨ ਟਾਈਮ ਤਨਖਾਹ ਦਿੰਦੇ ਸੀ, ਵਧੀਆ ਐਨ ਸਾਰਾ ਕੁਝ ਵਧੀਆ। ਤਿੰਨ ਕੁ ਮਹੀਨੇ ਕੰਮ ਕੀਤਾ, ਤਿੰਨਾਂ ਮਹੀਨਿਆਂ ਬਾਅਦ ਹਨਾ ਤੇ ਉਹਦਾ ਪਤਾ ਨਹੀਂ ਵਰਕ ਬਣਾ ਗਿਆ ਜਾਂ ਕੁਝ ਵੀ ਸੀਨ ਹੋਊਗਾ, ਆਪਾਂ ਨੂੰ ਨਹੀਂ ਪਤਾ ਵੀ ਕੀ ਹੋਇਆ। ਉਹ ਹਨਾ ਸਟੋਰ ਮੇਰੇ ਨੂੰ ਲੋਕ ਲਾ ਕੇ ਦ- ਦੁਪਹਿਰੇ ਤੇ ਉੱਥੋਂ ਚਲ ਗਿਆ। ਕਹਿੰਦਾ ਮੈਨੂੰ ਕੰਮ ਕਿਤੇ ਹੋਰ ਮਿਲ ਗਿਆ, ਨਾ ਦੱਸ ਕੇ ਗਿਆ, ਨਾ ਲੈਣਾ ਨਾ ਦੇਣਾ। ਤੇ ਉਹਦੇ ਨਾਲ ਦਾ ਨਾ ਇੱਕ ਮੁੰਡਾ ਹੋਰ ਮੇਰੇ ਤੋਂ ਕੰਮ ਕਰਦਾ ਉਹਦੇ ਪਿੰਡ ਦਾ, ਉਹਨੂੰ ਉਹਨੇ ਦੱਸਤਾ, ਕਹਿੰਦਾ ਭਾਜੀ ਨੂੰ ਦੱਸ ਦੀਂ ਵੀ ਮੈਂ ਚਲ ਗਿਆ, ਮੈਂ ਮੈਨੂੰ ਕਿਤੇ ਹੋਰ ਕੰਮ ਮਿਲ ਗਿਆ ਤੇ ਇੱਦਾਂ ਚਲ ਗਿਆ। ਕਹਿੰਦਾ ਉਹਨੂੰ ਦੱਸ ਦੀਂ ਭਾਜੀ ਨੂੰ ਮੈਂ ਚਲ ਗਿਆ, ਚਾਬੀ ਬਾਹਰ ਕਿਤੇ ਰੱਖ ਗਿਆ ਹਨਾ। ਤੇ ਅਸੀਂ ਜਦੋਂ ਸਟੋਰ ਤੇ ਉੱਥੇ ਪਹੁੰਚੇ ਨਾ, ਮੈਂ ਤੇ ਉਹ ਮੁੰਡਾ ਦੂਜਾ ਜਿਹੜਾ ਉਹਨਾਂ ਦੇ ਸੀਗਾ ਪਿੰਡ ਦਾ, ਤੇ ਉੱਥੇ ਨਾ ਦੋ ਤਿੰਨ ਦਿਨ ਦੀ ਸੇਲ ਵੀ ਪਈ ਸੀਗੀ, ਢਾਈ ਦਿਨ ਦੀ ਸੇਲ ਸੂਲ ਵੀ ਲੈ ਗਿਆ ਨਾਲ ਹਨਾ। ਕੋਈ ਉਹਦੀ ਤਨਖਾਹ ਨਹੀਂ ਪੈਂਡਿੰਗ ਸੀ, ਕੁਛ ਨਹੀਂ ਪੈਂਡਿੰਗ ਸੀਗਾ। ਅੱਛਾ, ਤੇ ਉਹ ਹਨਾ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਓਏ ਤੂੰ ਤਾਂ ਵੀ ਵੀ ਜਿੱਦਾਂ ਚੋਰੀ ਕਰ ਗਿਆ ਹਨਾ, ਚੋਰੀ ਕਰ ਲੈ ਗਿਆ। ਤੇ ਉਸ ਉਹ ਮੁੱਕਰਿਆ ਨਹੀਂ, ਦੇਖ ਲਾ, ਉਹ ਕਹਿੰਦਾ ਆਹੋ ਮੈਂ ਕੀਤੀ ਆ। ਮੈਂ ਕਿਹਾ ਅੱਛਾ, ਮੈਂ ਕਿਹਾ ਉਹ ਉਹ ਕਿਹੜੀ ਖੁਸ਼ੀ 'ਚ ਲੈ ਗਿਆ, ਪੈਸੇ ਕਾਹਤੋਂ ਚੱਕ ਲਿਆ? ਮੈਂ ਕਿਹਾ ਮੈਂ ਤੇਰੀ ਪੁਲਿਸ ਨੂੰ ਕੰਪਲੇਂਟ ਕਰ ਦੇਣੀ ਹੈ ਤਾਂ ਸ਼ੈਰਫ ਨੂੰ ਜਾਂ ਕਿੱਦਾਂ ਵੀ ਸ਼ੈਰਫ ਆਫਿਸ ਜਾ ਕੇ। ਮੈਨੂੰ ਕਹਿੰਦਾ ਲੈ ਕਰ ਦੇ। ਉਹਨੂੰ ਕਿਸੇ ਨੇ ਸਮਝਾਇਆ ਹੋਣਾ ਵਾ ਵੀ ਕੰਪਲੇਂਟ ਕੰਪਲੂਟ ਨਹੀਂ ਤੇਰੀ ਕਰ ਸਕਦਾ ਵੀ। ਮੈਂ ਕਿਹਾ ਅੱਛਾ, ਮੈਂ ਕਿਹਾ ਫਿਰ ਤੇਰੇ, ਮੈਂ ਕਿਹਾ ਦੇਖ ਲਾ ਵੀ ਤੇਰੇ ਘਰਦਿਆਂ ਨੇ ਫਿਰ ਬੋਲਣਾ ਵੀ ਜਦੋਂ ਤੇਰੇ ਤੇ ਪੁਲਿਸ ਦਾ ਰਫੜ ਪੈ ਗਿਆ, ਸਾਰੀ ਉਮਰ ਸੂਤ ਨਹੀਂ ਹੋਣਾ। ਮੈਨੂੰ ਕਹਿੰਦਾ ਲੈ, ਕਹਿੰਦਾ ਜਿੰਨਾ ਕੇਸ ਮੇਰੇ ਤੇ ਬਣਦਾ ਓਨਾ ਹੀ ਤੇਰੇ ਤੁਹਾਡੇ ਤੇ ਬਣਦਾ। ਮੈਂ ਕਿਹਾ ਉਹ ਕਿੱਦਾਂ, ਇੱਕ ਤੂੰ ਸਾਲਿਆ ਪੈਸੇ ਚੱਕ ਕੇ ਲੱਗਿਆ। ਕਹਿੰਦਾ ਨਹੀਂ, ਕਹਿੰਦਾ ਉਹਨਾਂ ਨੇ ਕਹਿਣਾ ਤੁਸੀਂ ਕੱਚਾ ਬੰਦਾ ਕਾਹਤੋਂ ਕਾਹਤੋਂ ਰੱਖਿਆ। ਭੈਣ ਚੋ ਦੇਖ ਲਾ, ਹੈਰਾਨਗੀ ਦੀ ਗੱਲ ਆ, ਦੇਖ ਲਾ। ਮੈਨੂੰ ਕਹਿੰਦਾ ਉਹਨਾਂ ਨੇ ਕਹਿਣਾ ਤੁਸੀਂ ਕੱਚਾ ਬੰਦਾ ਕਾਹਤੋਂ ਰੱਖਿਆ ਵਾ। ਹੁਣ ਦੇਖ ਲੈ ਇਦਾਂ ਦਾ ਜ਼ਮਾਨਾ ਆ ਗਿਆ ਆਪਣੀ ਕਮਿਊਨਿਟੀ 'ਚ, ਭੈਣ ਚੋ ਯਾਰ ਦੋਸਤ ਦਾ ਗਾਂਹ ਨਹੀਂ ਕਿਸੇ ਨੂੰ ਬੰਦਾ ਰੱਖ ਸਕਦਾ, ਦੇਖ ਲਾ। ਤੇ ਮੈਂ ਆਪਣੇ ਉਹ ਫਰੈਂਡ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਉਹ ਜਿਹੜਾ ਬੰਦਾ ਤੂੰ ਭੇਜਿਆ ਸੀਗਾ ਉਹਨੇ ਤਾਂ ਇਦਾਂ ਕੀਤੀ ਇਦਾਂ। ਤੇ ਉਹ ਮੇਰਾ ਫਰੈਂਡ ਕਹਿੰਦਾ ਚੱਲ ਕੋਈ ਨਹੀਂ, ਵੀ ਜਿੱਦਾਂ ਵੀ ਚੱਲ ਮੀਨਸ ਕਹਿੰਦਾ ਜਦੋਂ ਹੁਣ ਕਿਤੇ ਟੱਕਰੂਗਾ ਉਦੋਂ ਹੀ ਕੁਝ ਕਰ ਸਕਦੇ ਆ, ਦੇਖ ਲਾ ਉਹਦਾ ਕੋਈ ਹੱਲ ਹੀ ਨਹੀਂ, ਦੇਖ ਲਾ ਹੱਦ ਹੀ ਹੋ ਗਈ ਭੈਣ ਚੋ।